ਸੁਖਬੀਰ ਬਾਦਲ ਅੱਜ ਭਗਵੰਤ ਮਾਨ ਸਰਕਾਰ ਨੂੰ ਸਿੱਧੇ ਹੋ ਗਏ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਸੋਚਦਾ ਹੈ ਕਿ ਉਹ ਅਕਾਲੀ ਦਲ ਨੂੰ ਡਰਾ ਤਮਕਾ ਕੇ ਪਰਚੇ ਕਰਕੇ ਉਹਨਾਂ ਨੂੰ ਦਬਾ ਲਵੇਗਾ ਪਰ ਉਹ ਨਹੀਂ ਜਾਣਦਾ ਕਿ ਅਕਾਲੀ ਦਲ ਦੇ ਵਰਕਰ ਨਾ ਹੀ ਅਕਾਲੀ ਦਲ ਦੇ ਲੀਡਰ ਦਬਣ ਵਾਲੇ ਨੇ ਹੋਰ ਵੀ ਸੁਣੋ ਕੀ ਕੁਝ ਕਹ ਸੁਖਬੀਰ ਬਾਦਲ ਨੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਸੋਚਦਾ ਹੈ ਕਿ ਸ਼ਰੋਮਣੀ ਅਕਾਲੀ ਦਲ ਨੂੰ ਡਰਾ ਕੇ ਧਮਕਾ ਕੇ ਪਰਚੇ ਦੇ ਕੇ ਉਹ ਸਾਡੇ ਵਰਕਰਾਂ ਨੂੰ ਡਰਾ ਲੂਗਾ ਭਗਵੰਤ ਮਾਨ ਨੂੰ ਸ਼ੋਮਨੀ ਕਾਲੀ ਦਲ ਦਾ ਇਤਿਹਾਸ ਹੀ ਨਹੀਂ ਪਤਾ ਜਿੰਨਾ ਤੁਸੀਂ ਕੋਸ਼ਿਸ਼ ਕਰੋਗੇ ਉਨਾ ਤਕੜਾ ਕਾਲੀ ਦਲ ਨਿਕਲ ਰਿਹਾ ਹੈ ਪਹਿਲੇ ਇਹਨਾਂ ਨੇ ਜਿਵੇਂ ਬੰਟੀ ਰਮਾਣਾ ਤੇ ਝੂਠਾ ਕੇਸ ਕੁਣ ਗੁਨੀਮ ਮਜੀਠੀਆ ਜੀ ਦੇ ਇੱਕ ਫਰਾਡਲੈਂਡ ਕੇਸ ਝੂਠਾ ਉਹ ਵੀ ਥੱਲੇ ਗੱਲ ਕਰਕੇ ਉਹ ਨੋਟਿਸ ਕਢਾਇਆ ਗਿਆ ਹੈ ਚੀਫ ਮਨਿਸਟਰ ਆਪਣੇ ਆਪ ਇਨਵੋਲਡ ਹੈ ਉਹਦੇ ਵਿੱਚ ਪਰ ਹੋਇਆ ਕੀ ਹਾਈ ਕੋਰਟ ਨੇ ਸਟੇ ਕਰਤਾ ਉਵੇਂ ਹੀ ਹੁਣ ਵਿਕਰਮ ਮਜੀਠੀਆ ਤੇ 2 ਸਾਲ ਪੁਰਾਣੇ 2 ਸਾਲ ਦਾ ਇਹਨਾਂ ਤੋਂ ਕੋਈ ਚਲਾਨ ਪੇਸ਼ ਨਹੀਂ ਹੋਇਆ 2 ਸਾਲ ਤੱਕ ਇਹਨਾਂ ਨੇ ਕੋਈ ਕੀਤਾ ਨਹੀਂ ਕਿਉਂਕਿ ਹੁਣ ਅਸਿਕਰਮ ਮਜੀਠੀਆ ਉਹਨਾਂ ਦੇ ਖਿਲਾਫ ਲੱਗਿਆ ਤੇ ਉਹ ਤੁਸੀਂ ਸਾਹਮਣੇ ਪੈ ਤੋ ਸਾਨੂੰ ਸਪਨਾ ਦਾ ਕੋਈ ਪ੍ਰੋਬਲਮ ਹੀ ਨਹੀਂ ਹੈ ਕਿੰਨੇ ਮਰਜੀ ਕਿੰਨੀ ਦੇਰ ਕੱਢ ਲੋਂਗੇ ਸਾਹਮਣੇ ਹੁਣ ਕੀ ਕਰ ਰਹੇ ਹੈ ਸੋਸ਼ਲ ਮੀਡੀਆ ਦੀ ਜਿੰਨੀਆਂ ਸਾਡੀਆਂ ਟੀਮਸ ਹੈ ਸੀਆਈਡੀ ਨੂੰ ਕਿਹਾ ਗਿਆ ਜਿਹੜਾ ਸੀਆਈਡੀ ਦਾ ਪੰਜਾਬ ਦਾ ਹੈੱਡ ਉਹਨੂੰ ਇਨਸਟਰਕਸ਼ਨ ਦਿੱਤੀਆਂ ਉਹਨੇ ਸਾਰਿਆਂ ਨੂੰ ਕਿਹਾ ਸਾਰੇ ਐਸਐਸਪੀ ਨੂੰ ਕਿਹਾ ਜਿਹੜੇ ਜਿਹੜੇ ਕਾਲੀ ਵਰਕਰ ਸੋਸ਼ਲ ਮੀਡੀਆ ਤੇ ਕਰ ਰਹੇ ਆ ਉਹਨਾਂ ਨੂੰ ਤੇ ਉੱਤੇ ਪਰਚੇ ਦਿਓ ਕਿੰਨੇ ਪਰਚੇ ਦੇ ਦੇਗਾ ਜਿੰਨੇ ਪਰਚੇ ਦੇਗਾ ਉਹਨੇ ਵੱਧ ਸ਼ੇਅਰ ਕਰਨਗੇ ਮੈਂ ਸ਼ੇਅਰ ਕਰਦਾ ਤੇਰੀ ਜੇ ਦੇਣਾ ਤਾਂ ਮੇਰੇ ਤੇ ਪਰਚਾ ਦਿਓ ਇਸ ਕਰਕੇ ਭਗਵੰਤ ਮਾਨ ਤੇਰੇ ਗਿਣਤੀ ਦੇ 3 ਸਾਲ ਰਹਿ ਗਏ 3 ਸਾਲ ਬਾਅਦ ਲੋਕਾਂ ਨੇ ਤੈਨੂੰ ਵਣ ਨਹੀਂ ਦੇਣਾ ਵਣ ਨਹੀਂ ਮਿਲਦਾ ਜਿਸ ਤਰੀਕੇ ਨਾਲ ਵੋਟਾਂ ਪਾਈਆਂ ਉਹਨੇ ਉਸੇ ਤਰੀਕੇ ਨਾਲ ਤੈਨੂੰ ਛੇਤਰ ਮਾਰਨਗੇ ਜੈ ਜੀ ਹਾਲਾਤ ਭਗਵੰਤ ਮਾਨ ਨੇ ਕਰ ਦਿੱਤੀ ਹੈ ਐ ਕਰਕੇ ਹੁਣ ਜਿਹੜੇ ਗਰੀਬ ਵਪਾਰੀ ਹੈ ਜਿਹੜਾ ਆਪਣਾ ਬਿਜ਼ਨਸ ਕਰ ਰਿਹਾ ਹੁਣ ਉਹਨਾਂ ਤੇ ਵੀ ਛੋੜੇ ਛੋੜੇ ਕੇਬਲ অপারেਟਰ ਉਹਨਾਂ ਤੇ ਵੀ ੱੱਕੇ ਪਰਚੇ ਕਬਜ਼ਾ ਕਰੋ ਇਹਦੇ ਕਬਜ਼ਾ ਕਰੋ ਐਮ ਐਲ ਏ ਲੱਗੇ ਆ ਰੇਤੇ ਤੇ ਸਾਰਾ ਕਬਜ਼ਾ ਕਰੀ ਬੈਠੇ ਆ ਕਹਿੰਦੇ ਸੀ 20000 ਕਰੋੜ ਰੁਪਏ ਅਸੀਂ ਇਕੱਠਾ ਕਰਕੇ ਦੇਵਾਂਗੇ 20 ਰੁਪਏ ਨਹੀਂ ਇਕੱਠਾ ਕਰਕੇ ਦਿੱਤਾ ਸ਼ਰਾਬ ਤੇ ਇਹਨਾਂ ਦੇ ਸੀਬੀਏ ਦੀ ਇਨਕੁਆਇਰੀ ਚੱਲ ਰਹੀ ਹੈ ਸ਼ਰਾਬ ਘਟਾਲੇ ਤੇ ਤੁਸੀਂ ਦੱਸੋ ਕਿਸ ਚੀਜ਼ 'ਚ ਇਹਨਾਂ ਨੇ ਕੁਝ ਕੀਤਾ ਹੈ ਐਸ ਕਰਕੇ ਮੈਂ ਚੇਤਾਵਨੀ ਦੇਣਾ ਚਾਹਣਾ ਮੁੱਖ ਮੰਤਰੀ ਨੂੰ ਜੇ ਤੂੰ ਸੋਚਦਾ ਹੈ ਸਾਡੇ ਲੀਡਰਸ਼ਿਪ ਤੇ ਸਾਡੇ ਵਰਕਰਾਂ ਤੇ ਜੇ ਤੂੰ ਪਰਚਾ ਦੇ ਕੇ ਤੂੰ ਸੋਚਦਾ ਹੈ ਕਿ ਸਾਨੂੰ ਕਮਜ਼ੋਰ ਕਰੇਗਾ ਹੁਣ ਪੂਰਾ ਝਾਲਾਲਾ ਜਿੰਨੇ ਝੂਠੇ ਪਰਚੇ ਦੇਣਿਆ ਦੇ ਲਾ ਪਰ ਉਹਦੇ ਬਾਅਦ ਤੂੰ ਆਪ ਤਿਆਰ ਹੈ ਦੇਖੋ ਲਾਰੈਂਸ ਬਿਸ਼ਨੋਈ ਜੀ ਅੱਜ ਅੱਜ ਹਾਲਾਤ ਕੀ ਹੈ ਅੱਜ ਹਾਲਾਤ ਕੀ ਹੈ ਜੇ ਸਰ ਅੱਜ ਗੈਂਗਸਟਰ ਰਾਜ ਕਰ ਰਿਹਾ ਪੰਜਾਬ 'ਚ ਅੱਜ ਕਾਨੂੰਨ ਵਿਵਸਥਾ ਹੈ ਨਹੀਂ ਸਾਰੀ ਪੰਜਾਬ ਪੁਲਿਸ ਕੱਲੀ ਮੁੱਖ ਮੰਤਰੀ ਤੇ ਉਹਦੀ ਘਰ ਵਾਲੀ ਤੇ ਉਹਦੇ ਮਾਤਾ ਜੀ ਤੇ ਭੈਣ ਜੀ ਨੂੰ ਸੁਰੱਖਿਆ ਦੇਣ ਤੇ ਲੱਗੀ ਹੈ ਅੱਜ ਸਾਰੇ ਜਿੰਨੇ ਵੀ ਮੁੱਖ ਮੰਤਰੀ ਅਫਸਰ ਹੈ ਅੱਜ ਜੋ ਉਹਨਾਂ ਦੀ ਧਰਮ ਪਤਨੀ ਜਿਹਨੂੰ ਆਪਾਂ ਖੇਨੇ ਡਿਪਟੀ ਸੀਐਮ ਜੋ ਇਨਸਟਰਕਸ਼ਨ ਸਾਰੀ ਉਹ ਚਲਾਉਣ ਲੱਗ ਗਏ ਆ ਜਿੰਨਾ ਆ ਜਿਹੜਾ ਕਬਜ਼ਾ ਕਰ ਰਿਹਾ ਪਟਿਆਲੇ ਤੇ ਦੂਜੇ ਕੇਬਲ ਤੇ ਆ ਲੀਡ ਕਰ ਰਹੀ ਹੈ ਉਹ ਧਰਮ ਪਤਨੀ ਉਹਨਾਂ ਦੀ